ਕਦੇ ਵੀ ਆਪਣੇ ਬੱਚੇ ਨੂੰ ਗਲਤ ਵਚਨ ਨਹੀਂ ਕਰਨੇ ਚਾਹੀਦੇ, ਤੇਰਾ ਤਾਂ ਕੁਝ ਨਹੀਂ ਬਣ ਸਕਦਾ, ਆਪਾਂ ਆਪ ਹੀ ਕਹਿ ਦਿੰਦੇ ਆ। ਪਾਠ 25 ਜਪਜੀ ਸਾਹਿਬ ਦੇ ਕਰਦੇ ਆ, 25 ਪਾਠ ਜਪਜੀ ਸਾਹਿਬ ਦੇ ਥੋੜੇ ਨਹੀਂ ਹੁੰਦੇ। ਅਰਦਾਸ ਕਰਨ ਦੀ ਲੋੜ ਨਹੀਂ ਪੈਂਦੀ, ਫੁਰਨੇ ਨਾਲ ਕੰਮ ਚੱਲਦੇ। ਕਹਿ ਆਪਾਂ ਆਪਣੇ ਬੱਚੇ ਨੂੰ ਰਹੇ ਆ, ਤੇਰਾ ਕੁਝ ਨਹੀਂ ਬਣਦਾ, ਤੂੰ ਤਾਂ ਪੜ੍ਹਾਈ ਨਹੀਂ ਕਰਦਾ। ਆਪਾਂ ਨੂੰ ਕੀ ਪਤਾ ਉਹਦਾ ਵੀ ਉਹਦਾ ਕੀ ਬਣਨਾ, ਪਰਮੇਸ਼ਰ ਨੂੰ ਪਤਾ। ਡਿਊਟੀ ਆਪਣੀ ਹੈ ਵੀ ਪੁੱਤਰ ਪੜ੍ਹਾਈ ਕਰਿਆ ਕਰ, ਬਚਨ ਨਹੀਂ ਗਲਤ ਕਰਨੇ ਚਾਹੀਦੇ। ਹੁਣ ਅਗਲਾ ਪੁੱਛਦਾ ਕੀ ਹਾਲ ਹੈ, ਕਹਿਣਾ ਚਾਹੀਦਾ ਵੀ ਬੜੀ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ, ਬਹੁਤ ਚੜ੍ਹਦੀ ਕਲਾ, ਬੜੀ ਕਿਰਪਾ। ਕਈਆਂ ਨੂੰ ਬਹੁਤ ਮਾੜੀ ਆਦਤ ਹੁੰਦੀ ਹੈ, ਉਹ ਕਹਿੰਦੇ ਕੁਛ ਨਹੀਂ ਹੈ ਜੀ। ਸਭ ਤੋਂ ਮਾੜੇ ਬਚਨ ਨੇ ਇਹ। ਇੱਕ ਆਪਣੇ ਕੋਲ ਆਉਂਦਾ ਸੀ ਸੇਵਾਦਾਰ, ਉਹਨੂੰ ਜਦ ਮਰਜ਼ੀ ਪੁੱਛ ਲਓ, ਸਾਰੀ ਉਮਰ ਲੰਘ ਗਈ ਉਹਦੀ। ਉਹਨੂੰ ਬਹੁਤ ਸਮਝਾਇਆ, ਏਦਾਂ ਨਾ ਕਿਹਾ ਕਰ, ਤੂੰ ਕਿਹਾ ਕਰ ਵੀ ਚੜ੍ਹਦੀ ਕਲਾ, ਗੁਰੂ ਨਾਨਕ ਸਾਹਿਬ ਦੀ ਬੜੀ ਮਿਹਰ ਹੈ, ਬਹੁਤ ਕਿਰਪਾ। ਉਹਦਾ ਸੁਭਾਅ ਹੀ ਏਦਾਂ ਬਣ ਗਿਆ, ਜਦੋਂ ਉਹਨੂੰ ਪੁੱਛਣਾ ਵੀ ਕੀ ਹਾਲ ਆ, ਕੁਛ ਨਹੀਂ ਹੈ ਜੀ। ਅੱਜ ਤੱਕ ਉਹਦਾ ਕੁਛ ਬਣਿਆ ਨਹੀਂ, ਕੁਛ ਵੀ ਨਹੀਂ ਬਣਿਆ। ਜਦੋਂ ਵੀ ਤੁਹਾਨੂੰ ਪੁੱਛੇ ਕੋਈ ਵੀ ਕੀ ਹਾਲ ਹੈ, ਗੁਰੂ ਨਾਨਕ ਸਾਹਿਬ ਦੀ ਬਹੁਤ ਮਿਹਰ ਹੈ, ਬਹੁਤ ਚੜ੍ਹਦੀ ਕਲਾ। ਅੱਠਾਂ ਪਹਿਰਾਂ ਚੋਂ ਸਰਸਵਤੀ ਇੱਕ ਵਾਰੀ ਜ਼ਬਾਨ ਤੇ ਜ਼ਰੂਰ ਬਹਿੰਦੀ ਹੈ ਹਰ ਇੱਕ ਇਨਸਾਨ ਦੇ। ਸਰਸਵਤੀ ਬੈਠੀ ਹੈ ਤੇ ਤੁਸੀਂ ਕਹਿ ਦੋ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ, ਕਰੋੜਾਂਪਤੀ ਬਣਾਤਾ, ਤੁਸੀਂ ਬਣ ਜਾਓਗੇ ਆਪਣੇ ਬਚਨਾਂ ਕਰਕੇ। ਕਦੀ ਆਪਣੇ ਬੱਚੇ ਨੂੰ ਗਲਤ ਬਚਨ ਨਹੀਂ ਕਰਨੇ ਚਾਹੀਦੇ। ਤੁਹਾਡੇ ਬਚਨਾਂ 'ਚ ਹੀ ਉਹਦੀ ਜ਼ਿੰਦਗੀ ਖਰਾਬ ਹੋ ਜਾਣੀ ਹੈ, ਪਤਾ ਨਹੀਂ ਲੱਗਣਾ।